ਤ੍ਰਿਪਤ ਭਈ ਸੱਚ ਭੋਜਨ ਖਾਇਆ। ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਉਸ ਮਨੁੱਖ ਨੇ ਸਦਾ ਥਿਰ ਹਰੀ ਨਾਮ ਦੀ ਖੁਰਾਕ ਖਾਣੀ ਸ਼ੁਰੂ ਕਰ ਦਿੱਤੀ। ਜਿਹੜਾ ਵੀ ਮਨੁੱਖ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਜਪਣਾ, ਨਾਮ ਰੂਪੀ ਭੋਜਨ ਛਕਣਾ ਸ਼ੁਰੂ ਕਰ ਦਿੰਦਾ ਹੈ, ਸਤਿਗੁਰੂ ਜੀ ਕਹਿੰਦੇ ਨੇ ਫਿਰ ਉਹਦੀ ਭਾਈ ਮਾਇਆ ਦੀ ਤ੍ਰਿਸ਼ਨਾ ਵੱਲੋਂ ਉਹਨੂੰ ਸ਼ਾਂਤੀ ਆ ਜਾਂਦੀ ਹੈ, ਤ੍ਰਿਸ਼ਨਾ ਬੁਝ ਜਾਂਦੀ ਹੈ। ਦੁਨੀਆ ਦਾ ਕੋਈ ਐਸਾ ਸਾਧਨ ਨਹੀਂ ਹੈ ਜਿਸ ਰਾਹੀਂ ਇਸ ਮਨ ਨੂੰ ਰਜਾਇਆ ਜਾ ਸਕੇ, ਮਨ ਨੂੰ ਤ੍ਰਿਪਤ ਕੀਤਾ ਜਾ ਸਕੇ, ਇਹਦੀ ਭੁੱਖ ਮਿਟਾਈ ਜਾ ਸਕੇ, ਕੋਈ ਸਾਧਨ ਨਹੀਂ ਹੈ। ਇੱਕੋ ਇੱਕ ਸਾਧਨ ਹੈ। ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਉਹ ਸਾਧਨ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਨੀ। ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦੇ ਨਾਲ ਹੀ ਤੇਰੀ ਤ੍ਰਿਸ਼ਨਾ ਨੇ ਸ਼ਾਂਤ ਹੋਣਾ ਹੈ। ਨਹੀਂ ਜਿੰਨਾ ਮਰਜ਼ੀ ਯਤਨ ਕਰ ਲੈ, ਇਹ ਅੰਦਰ ਦੀ ਤ੍ਰਿਸ਼ਨਾ ਨੇ ਕਦੇ ਖਤਮ ਨਹੀਂ ਹੋਣਾ। ਇਸੇ ਕਰਕੇ ਪਾਤਸ਼ਾਹ ਜੀਆਂ ਨੇ ਸਾਡੇ ਤੇ ਕਿਰਪਾ ਕੀਤੀ ਹੈ, ਸਾਡੀ ਮਨ ਦੀ ਸ਼ਾਂਤੀ ਦੇ ਵਾਸਤੇ ਇਹ ਅੰਮ੍ਰਿਤ ਰੂਪੀ ਭੋਜਨ ਸਾਨੂੰ ਤਿਆਰ ਕਰਕੇ ਦਿੱਤਾ ਹੈ, ਜਿਹਦੇ ਵਾਸਤੇ ਪਾਤਸ਼ਾਹ ਕਹਿੰਦੇ ਨੇ, ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭਸ ਆਧਾਰ। ਜੇ ਕੋ ਖਾਵੈ ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰ। ਪਾਤਸ਼ਾਹ ਜੀ ਕਹਿੰਦੇ ਇਹ ਅੰਮ੍ਰਿਤ ਰੂਪੀ ਥਾਲ ਪਰੋਸ ਕੇ ਤੁਹਾਡੇ ਅੱਗੇ ਰੱਖ ਦਿੱਤਾ ਹੈ, ਗੁਰਬਾਣੀ ਦਾ ਨਾਮ ਦਾ ਥਾਲ। ਜਿਹੜਾ ਵੀ ਇਹਨੂੰ ਖਾਏਗਾ ਉਹਦੀ ਤ੍ਰਿਸ਼ਨਾ ਬੁਝ ਜਾਏਗੀ। ਖਾਣਾ ਕਿਵੇਂ ਹੈ, ਇਹਦੀ ਮੱਤ ਵੀ ਸਾਨੂੰ ਗੁਰੂ ਨੇ ਦੇਣੀ ਹੈ, ਸਮਝਾਉਣਾ ਵੀ ਸਾਨੂੰ ਗੁਰੂ ਨੇ ਹੈ। ਜੇ ਅਸੀਂ ਕੇਵਲ ਤੇ ਕੇਵਲ ਆਏ, ਨਮਸਕਾਰ ਕੀਤੀ, ਨਮਸਕਾਰ ਕਰਕੇ ਚਲੇ ਗਏ, ਫਿਰ ਵੀ ਸਾਡੇ ਬਹੁਤਾ ਕੁਝ ਪੱਲੇ ਪੈਣ ਵਾਲਾ ਨਹੀਂ ਹੈ।
ਗੁਰਬਾਣੀ ਕੇਵਲ ਨਮਸਕਾਰ ਕਰਨ ਦਾ ਹੀ ਸਾਧਨ ਨਹੀਂ ਹੈ। ਪਾਤਸ਼ਾਹ ਕਹਿੰਦੇ ਨੇ, ਗੁਰਬਾਣੀ ਨੂੰ ਪੜ੍ਹਨਾ ਤੇਰਾ ਅਸਲੀ ਮਨੋਰਥ ਸੀ। ਗੁਰਬਾਣੀ ਨੂੰ ਪੜ੍ਹ ਕੇ ਗੁਰਬਾਣੀ ਨੂੰ ਵਿਚਾਰਨਾ, ਗੁਰਬਾਣੀ ਨੂੰ, ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਉਣਾ ਸੀ। ਤੇ ਜਿਹੜਾ ਪੜ੍ਹਦਾ ਹੈ, ਪਾਤਸ਼ਾਹ ਕਹਿੰਦੇ ਨੇ ਭਾਈ ਗੁਰਬਾਣੀ ਨੂੰ ਸੁਣਦਾ ਹੈ, ਸੁਣ ਕੇ ਵਿਚਾਰ ਕੇ ਆਪਣੇ ਹਿਰਦੇ 'ਚ ਵਸਾਉਂਦਾ ਹੈ, ਉਧਾਰ ਉਹਦਾ ਹੁੰਦਾ ਹੈ। ਇਸ ਕਰਕੇ ਗਰੀਬ ਨਵਾਜ਼ ਜੀਆਂ ਨੇ ਕਿਰਪਾ ਕੀਤੀ ਹੈ। ਪਾਤਸ਼ਾਹ ਕਹਿੰਦੇ ਨੇ, ਸੱਚ ਰੂਪੀ ਭੋਜਨ ਹੈ ਇਹ ਗੁਰਬਾਣੀ, ਇਹ ਗੁਰੂ ਸਾਹਿਬ ਜੀ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਅਮੋਲਕ ਵਚਨ। ਇਸ ਕਰਕੇ ਜਿਹੜਾ ਵੀ ਭਾਈ ਇਸ ਹਰੀ ਨਾਮ ਦੀ ਖੁਰਾਕ ਨੂੰ ਖਾਣੀ ਸ਼ੁਰੂ ਕਰੇਗਾ, ਜਿਹੜਾ ਵੀ ਇਸ ਭੋਜਨ ਨੂੰ ਛਕੇਗਾ, ਉਸ ਦੀ ਭਾਈ ਫਿਰ ਮਾਇਆ ਦੀ ਤ੍ਰਿਸ਼ਨਾ ਵੱਲੋਂ ਉਹਨੂੰ ਸ਼ਾਂਤੀ ਆ ਜਾਣੀ ਹੈ, ਤ੍ਰਿਸ਼ਨਾ ਉਹਦੀ ਬੁਝ ਜਾਣੀ ਹੈ। ਫਿਰ ਉਹਨੂੰ ਇੱਧਰ ਉੱਧਰ ਭਟਕਣਾ ਨਹੀਂ ਪੈਣਾ, ਕਿਉਂਕਿ ਗੁਰਬਾਣੀ ਦੇ ਗਿਆਨ ਨੇ ਤੈਨੂੰ ਮੱਤ ਦੇ ਦੇਣੀ ਹੈ। ਸਤਿਗੁਰੂ ਜੀ ਨੇ ਸਮਝਾ ਦੇਣਾ ਹੈ, ਮਾਇਆ ਕਾਰਨ ਧਾਵਹੀ ਮੂਰਖ ਲੋਕ ਅਜਾਨ। ਪਾਤਸ਼ਾਹ ਕਹਿੰਦੇ ਮੂਰਖ ਨੇ, ਅਣਜਾਣ ਲੋਕ ਨੇ ਜਿਹੜੇ ਮਾਇਆ ਦੇ ਪਿੱਛੇ ਤੁਰੇ ਫਿਰਦੇ ਨੇ। ਇਸ ਕਰਕੇ ਜਦੋਂ ਇਹ ਮੱਤ ਤੈਨੂੰ ਦੇ ਦੇਣੀ ਹੈ, ਇਸ ਕਰਕੇ ਫਿਰ ਉਹ ਮੱਤ ਗੁਰੂ ਦੀ ਗ੍ਰਹਿਣ ਕਰਨ ਦੇ ਨਾਲ ਸਾਡੀ ਸੰਸਾਰਕ ਰੂਪੀ ਮਾਇਆ ਦੇ ਵੱਲੋਂ ਤ੍ਰਿਸ਼ਨਾ ਜਿਹੜੀ ਸੀ ਉਹ ਬੁਝ ਗਈ ਤੇ ਹੁਣ ਨਾਮ ਦੀ ਭੁੱਖ ਲੱਗਣੀ ਸ਼ੁਰੂ ਹੋ ਗਈ। ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੂਖ। ਪਾਤਸ਼ਾਹ ਕਹਿੰਦੇ ਫਿਰ ਜਦੋਂ ਇਹ ਭੋਜਨ ਖਾਵੇਂਗਾ, ਜਿਹੜੇ ਤੇਰੇ ਅੰਦਰਲੇ ਦੁੱਖ ਨੇ, ਇਹ ਦੁੱਖਾਂ ਦੀ ਨਿਵਰਤੀ ਹੋ ਜਾਏਗੀ, ਇਹ ਦੁੱਖ ਚਲੇ ਜਾਣਗੇ, ਅੰਦਰ ਤੇਰੇ ਸੁੱਖ, ਤੇਰੇ ਆਨੰਦ ਪੈਦਾ ਹੋਵੇਗਾ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਤੂੰ ਨਾਮ ਰੂਪੀ ਭੋਜਨ ਨੂੰ ਛਕਿਆ ਕਰ। ਮਨ ਤਨ ਰਸਨਾ ਨਾਮ ਧਿਆਇਆ। ਪਾਤਸ਼ਾਹ ਕਹਿੰਦੇ ਨੇ ਛਕਣਾ ਕਿਵੇਂ ਹੈ ਇਸ ਅੰਮ੍ਰਿਤ ਰੂਪੀ ਭੋਜਨ ਨੂੰ? ਸਾਹਿਬ ਜੀ ਕਹਿੰਦੇ ਨੇ ਮਨ ਤਨ ਰਸਨਾ ਨਾਮ ਧਿਆਇਆ। ਜਿਸ ਮਨੁੱਖ ਨੇ ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਤੇ ਇਸ ਅੱਜ ਅਕਾਲ ਪੁਰਖ ਦੀ ਬਖਸ਼ੀ ਹੋਈ ਰਸਨਾ ਦੇ ਨਾਲ ਪਰਮਾਤਮਾ ਦਾ ਨਾਮ ਸਿਮਰਨਾ ਸ਼ੁਰੂ ਕਰ ਦਿੱਤਾ, ਉਹ ਇਸ ਨਾਮ ਰੂਪੀ ਭੋਜਨ ਨੂੰ ਛਕੇਗਾ। ਇਸ ਕਰਕੇ ਮਨ ਕਰਕੇ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਵੱਲ ਅਸੀਂ ਜੁੜਨਾ ਹੈ, ਮਨ ਨੂੰ ਵੀ ਜੋੜਨਾ ਹੈ, ਤਨ ਨੂੰ ਵੀ ਜੋੜਨਾ ਹੈ। ਤਨ ਨੂੰ ਕਿਵੇਂ ਜੋੜਿਆ ਜਾਏਗਾ? ਇਹ ਨਹੀਂ ਹੈ ਆਪਣੇ ਸੰਸਾਰਕ ਕਾਰੋਬਾਰ ਛੱਡ ਦੇ, ਆ ਕੇ ਗੁਰੂ ਘਰ ਬੈਠ ਜਾ ਤਾਂ ਤਨ ਜੁੜੇਗਾ, ਨਹੀਂ। ਪਾਤਸ਼ਾਹ ਤਨ ਨੂੰ ਜੋੜਨ ਦਾ ਭਾਵ ਹੈ ਜਿਹੜੀ ਤੈਨੂੰ ਸਤਿਗੁਰੂ ਜੀ ਨੇ ਕਿਰਤ ਬਖਸ਼ੀ ਹੈ। ਸਾਨੂੰ ਤੇ ਗੁਰੂ ਪਾਤਸ਼ਾਹ ਜੀ ਨੇ ਕਿਰਤ ਕਰਨੀ ਸਿਖਾਈ ਹੈ।
ਉਹ ਤੇਰੀ ਕਿਰਤ ਜਿਹੜੀ ਹੈ ਧਰਮ ਦੀ ਹੋਵੇ, ਉਹਦੇ ਵਿੱਚ ਕੋਈ ਕਿਸੇ ਵੀ ਤਰ੍ਹਾਂ ਦਾ ਲੋਭ ਨਾ ਹੋਵੇ। ਤੇਰੀ ਉਪਜੀਵਕਾ ਦੇ ਵਾਸਤੇ ਤਾਂ ਕਿਰਤ ਜਿਹੜੀ ਕਰਨੀ ਹੈ, ਦਸਾਂ ਨੋਹਾਂ ਦੀ ਕਿਰਤ ਕਮਾਈ, ਧਰਮ ਦੀ ਕਿਰਤ ਕਮਾਈ ਕਰੀਂ, ਕਿਸੇ ਦਾ ਹੱਕ ਨਾ ਦੱਬੀਂ, ਕਿਸੇ ਦਾ ਪਰਾਇਆ ਹੱਕ ਦੱਬ ਕੇ ਪਾਤਸ਼ਾਹ ਕਹਿੰਦੇ ਫਿਰ ਤੇਰੀ ਕਿਰਤ ਸਫਲੀ ਨਹੀਂ ਹੋਣੀ। ਜਦੋਂ ਤੇਰੀ ਕਿਰਤ ਦੇ ਵਿੱਚ ਵੀ ਧਰਮ ਆ ਗਿਆ, ਤੂੰ ਹੱਕ ਸੱਚ ਦੀ ਕਮਾਈ ਕਰੇਗਾ, ਇਹ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਨਾ ਹੈ। ਤਨ ਕਰਕੇ ਮਨ ਕਰਕੇ। ਫਿਰ ਪਾਤਸ਼ਾਹ ਕਹਿੰਦੇ ਨੇ ਆਹ ਰਸਨਾ ਜਿਹੜੀ ਹੈ ਅਕਾਲ ਪੁਰਖ ਨੇ ਦਿੱਤੀ, ਉਹ ਨਾਮ ਜਪਣ ਵਾਸਤੇ ਸੀ। ਜੇ ਨਹੀਂ ਨਾਮ ਜਪੇਗੀ, ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਵਿਸਰੈ ਗੋਬਿੰਦ ਰਾਏ, ਦਿਨੋਂ ਦਿਨ ਘਟੀਐ। ਪਾਤਸ਼ਾਹ ਕਹਿੰਦੇ ਤੈਨੂੰ ਦਿਨੋਂ ਦਿਨ ਘਾਟਾ ਪੈਂਦਾ ਹੀ ਜਾਂਦਾ ਹੈ। ਸੁਆਸ ਤੈਨੂੰ ਗਿਣਤੀ ਦੇ ਦਿੱਤੇ ਨੇ, ਸੁਆਸ ਖਰਚ ਖਰਚ ਰਹੇ ਹਾਂ ਅਸੀਂ, ਤੇ ਜਿਹੜੇ ਬਿਨਾਂ ਨਾਮ ਜਪਣ ਤੋਂ ਬਤੀਤ ਹੋ ਰਹੇ ਨੇ, ਪਾਤਸ਼ਾਹ ਕਹਿੰਦੇ ਘਾਟਾ ਹੀ ਘਾਟਾ ਹੈ। ਇਸ ਕਰਕੇ ਦਿਨੋਂ ਦਿਨ ਘਾਟਾ ਪੈ ਰਿਹਾ ਤੈਨੂੰ। ਰਸਨਾ ਨਾਮ ਜਪਣ ਵਾਸਤੇ ਦਿੱਤੀ ਹੈ, ਇਹਦੇ ਨਾਲ ਨਾਮ ਜਪਿਆ ਕਰ ਭਾਈ, ਉਸ ਅਕਾਲ ਪੁਰਖ ਦਾ ਸਿਮਰਨ ਕਰਿਆ ਕਰ। ਜੀਵਨਾ ਹਰ ਜੀਵਨਾ, ਹੇ ਭਾਈ, ਇਹੀ ਅਸਲ ਜੀਵਨ ਹੈ, ਇਹੀ ਅਸਲ ਜ਼ਿੰਦਗੀ ਹੈ। ਜੀਵਨ ਹਰ ਜਪ ਸਾਧ ਸੰਗ ਰਹਾਉ। ਪਾਤਸ਼ਾਹ ਕਹਿੰਦੇ ਇਹੀ ਅਸਲੀ ਜੀਵਨ ਹੈ ਕਿ ਤੂੰ ਸਾਧ ਸੰਗਤ ਵਿੱਚ ਬੈਠ ਕੇ ਪਰਮਾਤਮਾ ਦਾ ਨਾਮ ਜਪਿਆ ਕਰ। ਹੁਣ ਇੱਥੇ ਵੀ ਦੁਚਿੱਤੀ ਦੇ ਵਿੱਚ ਹੋ ਜਾਵਾਂਗੇ ਕਿ ਭਾਈ ਸਾਧ ਸੰਗਤ ਤਾਂ ਫਿਰ ਜਿੱਥੇ ਅਸੀਂ ਹੁਣ ਬੈਠੇ ਹਾਂ, ਇਹ ਗੁਰੂ ਦੀ ਸੰਗਤ ਹੈ, ਪਰ ਹਰ ਵੇਲੇ ਤੇ ਅਸੀਂ ਗੁਰੂ ਦੀ ਸੰਗਤ ਵਿੱਚ ਵੀ ਨਹੀਂ ਬੈਠ ਸਕਦੇ। ਕੰਮ ਵੀ ਕਰਨੇ ਨੇ ਇਸ ਸਰੀਰ ਦੇ ਆਹਾਰ ਵਾਸਤੇ। ਅਸਲੀ ਸਾਧ ਸੰਗਤ ਗੁਰੂ ਦੇ ਚਰਨਾਂ 'ਚ ਬੈਠ ਕੇ ਹੁੰਦੀ ਹੈ, ਪਰ ਪਾਤਸ਼ਾਹ ਕਹਿੰਦੇ ਇੱਥੋਂ ਪਰੇ ਵੀ ਤੇਰੀ ਸੰਗਤ ਸ਼ੁਰੂ ਹੁੰਦੀ ਹੈ। ਗੁਰੂ ਦੀ ਸੰਗਤ ਸ਼ੁਰੂ ਇੱਥੋਂ ਪਰੇ ਵੀ ਹੈ। ਉਹ ਕਿਹੜੀ ਹੈ? ਉਹ ਸੰਗਤ ਉਹ ਹੈ ਕਿ ਕੰਮਕਾਰ ਕਰਦਿਆਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਚੇਤੇ ਕਰਨਾ, ਕਿਸੇ ਦੇ ਨਾਲ ਵੀ ਮਿਲਣਾ, ਵਿਵਹਾਰ ਕਰਨਾ, ਉਹਦੇ ਵਿੱਚ ਵੀ ਗੁਰੂ ਦੀ ਗੱਲ ਕਰਨੀ, ਉਹਦੇ ਨਾਲ ਵੀ ਉਸ ਅਕਾਲ ਪੁਰਖ ਦੀ ਗੱਲ ਕਰਨੀ, ਨਾਮ ਦੀ ਗੱਲ ਕਰਨੀ, ਇਹ ਵੀ ਸਾਧ ਸੰਗਤ ਹੈ। ਜੇ ਅਸੀਂ ਦੁਨਿਆਵੀ ਗੱਲਾਂ ਕਰ ਰਹੇ ਹਾਂ, ਦੁਨਿਆਵੀ ਗੱਲਾਂ ਕਰਦੇ ਹੋਏ ਨਿੰਦਿਆ ਚੁਗਲੀ ਕਿਸੇ ਦੀ ਕਰ ਰਹੇ ਹਾਂ, ਉਹਦਾ ਸਾਡੇ ਸਿਰ ਤੇ ਪਾਪ ਚੜ੍ਹੇਗਾ, ਮਨ ਮੈਲਾ ਹੋਏਗਾ, ਮੱਤ ਮੈਲੀ ਹੋਏਗੀ। ਪਰ ਜਦੋਂ ਅਸੀਂ ਕਿਸੇ ਨਾਲ ਗੱਲ ਵਿਚਾਰ ਕਰਦੇ ਹੋਏ ਵੀ ਨਾਮ ਦੀ ਗੱਲ ਕਰਦੇ ਹਾਂ, ਤੇ ਫਿਰ ਸਾਨੂੰ ਮੈਲ ਨਹੀਂ ਲੱਗੇਗੀ।
ਕਿਸੇ ਕੀਰਤੀ ਕਰਨਾ ਅਕਾਲ ਪੁਰਖ ਵਾਹਿਗੁਰੂ ਜੀ ਦੀ, ਕਿਸੇ ਦੇ ਨਾਲ ਵਿਚਾਰ ਕਰਨੀ, ਇਹ ਵੀ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੰਗਤ ਕਰਨੀ ਹੈ, ਸਾਧ ਦੀ ਸੰਗਤ ਕਰਨੀ ਹੀ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, ਭਾਈ ਤੂੰ ਹਰ ਵੇਲੇ ਸਾਧ ਸੰਗਤ ਦੇ ਵਿੱਚ ਬੈਠ ਕੇ, ਭਾਵ ਕਿ ਆਪਣੇ ਮਨ ਨੂੰ ਗੁਰੂ ਦੀ ਕੀਰਤੀ ਦੇ ਵੱਲ ਜੋੜ ਕੇ ਆਪਣਾ ਕੰਮ ਕਾਰ ਕਰਦਾ ਹੋਇਆ, ਕਿਸੇ ਦੇ ਨਾਲ ਸੰਸਾਰਕ ਕਾਰੋ ਵਿਹਾਰ ਕਰਦਾ ਹੋਇਆ ਵੀ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਇਸ ਮਨ ਨੂੰ ਜੋੜ ਕੇ ਰੱਖਿਆ ਕਰ, ਪਰਮਾਤਮਾ ਦਾ ਨਾਮ ਜਪਿਆ ਕਰ। ਅਸਲੀ ਜੀਵਨ ਇਹੀ ਹੈ ਮਨੁੱਖ ਦਾ। ਰਹਾਉ। ਅਨਕ ਪ੍ਰਕਾਰੀ ਵਸਤਰ ਉਢਾਏ। ਪਾਤਸ਼ਾਹ ਕਹਿੰਦੇ ਜਿਹਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਭਾਈ, ਮਾਨੋ ਉਸ ਮਨੁੱਖ ਨੇ ਕਈ ਕਿਸਮਾਂ ਦੇ ਵੰਨ ਸੁਵੰਨੇ ਕੱਪੜੇ ਪਹਿਨ ਲਏ। ਕਿਉਂਕਿ ਜਿਹੜੇ ਤਨ ਦੀ ਸੁੰਦਰਤਾ ਹੈ, ਤਨ ਤੇ ਪਾਏ ਹੋਏ ਕੱਪੜੇ, ਤਨ ਤੇ ਪਾਇਆ ਹੋਇਆ ਵੇਸ ਤੇਰਾ ਰਹਿਣਾ ਨਹੀਂ ਹੈ, ਸਦਾ ਵਾਸਤੇ ਨਹੀਂ ਰਹਿਣਾ। ਪਾਤਸ਼ਾਹ ਜੀ ਕਹਿੰਦੇ ਨੇ, ਵਾਹਿਗੁਰੂ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹ ਕੱਪੜੇ ਤੇ ਇੱਥੇ ਹੀ ਛੱਡ ਜਾਣੇ ਨੇ, ਪਰ ਜਿਹੜੇ ਨਾਮ ਰੂਪੀ ਵਸਤਰ ਪਾਏਗਾ, ਸੇਵਾ ਰੂਪੀ ਵਸਤਰ ਪਾਏਗਾ, ਪੁੰਨ ਦਾਨ ਦਇਆ ਰੂਪੀ ਵਸਤਰ ਤੇਰੇ ਪਾਏ ਹੋਣਗੇ, ਪਾਤਸ਼ਾਹ ਕਹਿੰਦੇ ਉਹ ਤੇਰੇ ਨਾਲ ਨਿਭਣਗੇ। ਇਸ ਕਰਕੇ ਜਦੋਂ ਤੂੰ ਧਰਮ ਦੇ ਕਰਮ ਕਰਨੇ ਸ਼ੁਰੂ ਕਰ ਦਿੱਤੇ, ਕਿਸੇ ਉੱਤੇ ਦਇਆ ਕਰਨੀ ਸ਼ੁਰੂ ਕਰ ਦਿੱਤੀ, ਪਾਤਸ਼ਾਹ ਕਹਿੰਦੇ ਫਿਰ ਤੈਂ ਵੰਨ ਸੁਵੰਨੇ ਕੱਪੜੇ ਪਹਿਨ ਲਏ ਨੇ, ਤੇ ਇਹ ਵਸਤਰ, ਇਹ ਸੋਹਣੇ ਕੱਪੜੇ, ਇਹ ਸੋਹਣੀਆਂ ਪੁਸ਼ਾਕਾਂ ਦਾ ਤੂੰ ਆਨੰਦ ਮਾਣ ਰਿਹਾ ਹੈ। ਦਇਆ ਰੂਪੀ ਪੁਸ਼ਾਕ ਦਾ, ਧਰਮ ਰੂਪੀ ਪੁਸ਼ਾਕ ਦਾ, ਸੇਵਾ ਰੂਪੀ ਪੁਸ਼ਾਕ ਦਾ। ਤੇ ਪਾਤਸ਼ਾਹ ਕਹਿੰਦੇ ਜਿਹੜੇ ਤਨ ਦੇ ਕੱਪੜੇ ਨੇ ਸੜ ਕੇ ਸੁਆਹ ਹੋ ਜਾਣੇ ਨੇ, ਤੇ ਇਹ ਕੱਪੜੇ ਭਾਈ ਤੇਰੇ ਨਾਲ ਜਾਣਗੇ। ਇਹ ਕੱਪੜਿਆਂ ਦੇ ਨਾਲ ਵਿਕਾਰ ਪੈਦਾ ਹੋਣਗੇ, ਇਹ ਕੱਪੜਿਆਂ ਦੇ ਵਿੱਚੋਂ ਵਿਕਾਰ ਉਪਜਦੇ ਨੇ, ਤੇ ਜਿਹੜੇ ਧਰਮ ਦੇ ਕੱਪੜੇ ਨੇ ਉਹਨਾਂ ਦੇ ਰਾਹੀਂ ਵਿਕਾਰ ਪੈਦਾ ਨਹੀਂ ਹੋਣਗੇ। ਇਸੇ ਕਰਕੇ ਜਿਹੜੀਆਂ ਬੰਦਗੀ ਵਾਲੀਆਂ ਰੂਹਾਂ ਹੁੰਦੀਆਂ ਨੇ, ਉਹਨਾਂ ਨੂੰ ਆਪਣੇ ਤਨ ਦੇ ਕੱਪੜਿਆਂ ਨਾਲ ਬਹੁਤਾ ਲਗਾਅ ਨਹੀਂ ਹੁੰਦਾ। ਉਹ ਤੇ ਕਦੇ ਪਾਟੀਆਂ ਹੋਈਆਂ ਲੀਰਾਂ ਪਾ ਕੇ ਵੀ ਫਿਰਦੇ ਨੇ, ਕਦੇ ਤਨ ਦੇ ਉੱਪਰ ਸਿਰਫ ਇੱਕ ਤੇੜ ਨੂੰ ਬੋਰੀ ਲਾ ਕੇ ਫਿਰਦੇ ਰਹਿੰਦੇ ਨੇ, ਤੇ ਕੋਈ ਸੋਹਣੇ ਵਸਤਰ ਦੇ ਜਾਂਦਾ ਉਹ ਵੀ ਪਹਿਨ ਲੈਂਦੇ ਨੇ। ਉਹਨਾਂ ਨੂੰ ਤਨ ਦੇ ਨਾਲ ਕੋਈ ਪਿਆਰ ਨਹੀਂ ਹੁੰਦਾ, ਉਹਨਾਂ ਨੂੰ ਕੇਵਲ ਤੇ ਕੇਵਲ ਪਿਆਰ ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਬਣ ਜਾਂਦਾ ਹੈ। ਤੇ ਉਹ ਪਾਤਸ਼ਾਹ ਕਹਿੰਦੇ ਨੇ, ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ। ਪਾਤਸ਼ਾਹ ਕਹਿੰਦੇ ਬਾਹਰੋਂ ਗੋਦੜੀ ਪਹਿਨਦੇ ਨੇ, ਪਰ ਅੰਦਰ ਉਹਨਾਂ ਦੇ ਜਿਹੜਾ ਮਨ, ਹਿਰਦੇ ਰੂਪੀ ਮਨ ਹੈ, ਉਹ ਰੇਸ਼ਮ ਵਰਗਾ ਕੋਮਲ ਹੈ, ਰੇਸ਼ਮ ਵਰਗਾ ਨਰਮ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵੀ ਸੇਵਾ ਤੇ ਸਿਮਰਨ ਕਰਨਾ ਸ਼ੁਰੂ ਕਰ ਦਿੰਦਾ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਨਾਲ ਜੁੜ ਜਾਂਦਾ ਹੈ, ਉਹ ਮਨੁੱਖ ਨੇ ਮਾਨੋ ਕਈ ਕਿਸਮ ਦੇ ਵੰਨ ਸੁਵੰਨੇ ਕੱਪੜੇ ਪਹਿਨ ਲਏ ਹਨ ਤੇ ਉਹ ਇਹਨਾਂ ਸੋਹਣੀਆਂ ਪੋਸ਼ਾਕਾਂ ਦਾ ਆਨੰਦ ਮਾਣ ਰਿਹਾ ਹੈ। ਅਨਦਿਨ ਕੀਰਤਨ ਹਰ ਗੁਣ ਗਾਏ। ਜਿਹੜਾ ਮਨੁੱਖ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਪ੍ਰਭੂ ਦੇ ਗੁਣ ਗਾਉਂਦਾ ਹੈ। ਹਸਤੀ ਰਥ ਅਸ ਅਸਵਾਰੀ। ਪਾਤਸ਼ਾਹ ਕਹਿੰਦੇ ਫਿਰ ਉਹਦੀ ਜਿਹੜੀ ਨਾ ਮਨ ਦੀ ਖੁਆਇਸ਼ ਸੀ ਕਦੇ ਸੋਹਣੀਆਂ ਸਵਾਰੀਆਂ ਖਰੀਦਣ ਦੀ, ਕਿਉਂਕਿ ਗੁਰੂ ਸਾਹਿਬ ਵੇਲੇ ਹਾਥੀ ਦੀ ਸਵਾਰੀ ਹੁੰਦੀ ਸੀ, ਘੋੜਿਆਂ ਦੀ ਸਵਾਰੀ ਹੁੰਦੀ ਸੀ, ਰਥਾਂ ਦੀ ਸਵਾਰੀ ਹੁੰਦੀ ਸੀ। ਅੱਜ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਚੱਲ ਪਈਆਂ ਨੇ। ਪਾਤਸ਼ਾਹ ਕਹਿੰਦੇ ਜਦੋਂ ਨਾਮ ਨਾਲ ਮਨ ਜੁੜ ਗਿਆ ਭਾਈ, ਫਿਰ ਉਹ ਮਨੁੱਖ ਮਾਨੋ ਹਾਥੀ, ਰਥਾਂ, ਘੋੜਿਆਂ ਦੀਆਂ ਸਵਾਰੀਆਂ ਦਾ ਸੁੱਖ ਤੁਰਦਾ ਫਿਰਦਾ ਹੀ ਮਾਣ ਰਿਹਾ ਹੈ, ਕਿਉਂਕਿ ਉਹਦੇ ਅੰਦਰੋਂ ਇਹ ਭੁੱਖ ਇਹ ਮਿਟ ਗਈ, ਗਿਆਨ ਆ ਗਿਆ, ਸਮਝ ਆ ਗਈ ਵੀ ਇਹ ਤੇ ਸਦਾ ਵਾਸਤੇ ਹੈ ਨਹੀਂ, ਨਾ ਇਹ ਹਾਥੀ ਘੋੜਿਆਂ ਨੇ ਜਾਣਾ ਮੇਰੇ ਨਾਲ, ਨਾ ਕਿਸੇ ਸੋਹਣੀ ਸਵਾਰੀ ਨੇ ਨਾਲ ਜਾਣਾ। ਇਹਨਾਂ ਦਾ ਆਨੰਦ ਕਿੰਨਾ ਚਿਰ ਮਾਣ ਲਵਾਂਗੇ, ਜਿੰਨਾ ਚਿਰ ਤਨ ਕੋਲ ਹੈ। ਇਸ ਕਰਕੇ ਸਦਾ ਵਾਸਤੇ ਆਨੰਦ ਮਾਣਨਾ ਤਾਂ ਗੁਰੂ ਦੇ ਚਰਨਾਂ ਨਾਲ, ਨਾਮ ਨਾਲ ਜੁੜ ਕੇ ਉਹ ਹਰ ਵੇਲੇ ਨਾਮ ਰੂਪੀ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਜਹਾਜ਼ ਤੇ ਸਵਾਰ ਰਹਿੰਦੇ ਹਨ। ਹਰ ਕਾ ਮਾਰਗ ਹਿਰਦੈ ਨਿਹਾਰੀ। ਜਿਹੜਾ ਮਨੁੱਖ ਆਪਣੇ ਹਿਰਦੇ ਵਿੱਚ ਪਰਮਾਤਮਾ ਦਾ ਮਿਲਾਪ ਦਾ ਰਾਹ ਤੱਕਦਾ ਹੈ ਭਾਈ, ਉਹ ਸਾਰੇ ਹਰ ਇੱਕ ਤਰ੍ਹਾਂ ਤਰ੍ਹਾਂ ਦੀ ਸਵਾਰੀ ਦਾ ਆਨੰਦ ਮਾਣਦਾ ਹੈ। ਮਨ ਤਨ ਅੰਤਰ ਚਰਨ ਧਿਆਇਆ। ਜਿਸ ਮਨੁੱਖ ਨੇ ਆਪਣੇ ਮਨ ਦੇ ਵਿੱਚ, ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਦੇ ਚਰਨਾਂ ਦਾ ਧਿਆਨ ਧਰਨਾ ਸ਼ੁਰੂ ਕਰ ਦਿੱਤਾ ਹੈ, ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ, ਬੰਦਗੀ ਕਰਨੀ ਸ਼ੁਰੂ ਕਰ ਦਿੱਤੀ ਹੈ, ਹਰ ਸੁਖ ਨਿਧਾਨ ਨਾਨਕ ਦਾਸ ਪਾਇਆ। ਤੇ ਵੱਡਿਆਂ ਦੀ ਮੋਹਰ ਲਾ ਕੇ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਨਾਨਕ, ਉਸ ਦਾਸ ਨੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਲੱਭ ਲਿਆ ਹੈ।
ਜਿਹਨੇ ਵੀ ਨਾਮ ਜਪਣਾ ਸ਼ੁਰੂ ਕਰ ਦਿੱਤਾ, ਗੁਰੂ ਦੇ ਚਰਨਾਂ ਦਾ ਧਿਆਨ ਧਰਨਾ ਸ਼ੁਰੂ ਕਰ ਦਿੱਤਾ ਹੈ, ਬੰਦਗੀ ਕਰਨੀ ਸ਼ੁਰੂ ਕਰ ਦਿੱਤੀ ਹੈ ਭਾਈ, ਉਹਨੇ ਸੁੱਖਾਂ ਦੇ ਖਜ਼ਾਨਾ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਜਿਹਦੇ ਕੋਲ ਸਾਰੇ ਸੁੱਖ ਨੇ। ਪਾਤਸ਼ਾਹ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੁੱਖ ਆਪਣੇ ਹੱਥ ਦੀ ਤਲੀ ਦੇ ਉੱਤੇ ਰੱਖ ਕੇ ਬੈਠੇ ਨੇ। ਕੋਈ ਗੁਰਸਿੱਖ ਆਵੇ, ਮੇਰੇ ਚਰਨਾਂ ਦੇ ਵਿੱਚ ਨਾਮ ਜਪੇ, ਸਿਮਰਨ ਕਰੇ, ਪਾਤਸ਼ਾਹ ਕਹਿੰਦੇ ਮੈਂ ਉਹਨੂੰ ਇਹ ਸਾਰੇ ਸੁੱਖ ਦੇ ਦਿੰਦਾ। ਦਸ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਪਾਤਸ਼ਾਹ ਕਹਿੰਦੇ ਤਲੀ ਤੇ ਧਰੀ ਬੈਠੇ ਨੇ ਸਤਿਗੁਰ ਪਾਤਸ਼ਾਹ ਜੀ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਜਿਹਨੇ ਵੀ ਧਿਆਨ ਧਰਨਾ ਸ਼ੁਰੂ ਕਰ ਦਿੱਤਾ, ਨਾਮ ਜਪਣਾ ਸ਼ੁਰੂ ਕਰ ਦਿੱਤਾ ਹੈ, ਉਸ ਦਾਸ ਨੇ ਸੁੱਖਾਂ ਦੇ ਖਜ਼ਾਨੇ ਪ੍ਰਭੂ ਨੂੰ ਲੱਭ ਲਿਆ ਹੈ, ਜਿਹੜਾ ਸਾਰੇ ਸੁੱਖਾਂ ਦਾ।